ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਕੁ ਦਸ ਵਜੇ, ਕੋਈ ਬੜਾ ਟਾਈਮ ਨਹੀਂ ਹੋਇਆਗਾ। ਉੱਠਦੇ ਆ ਭਾਈ। ਆਏ ਓਏ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੀਂ ਦਾਤਿਆ, ਕਿਰਪਾ ਕਰੀ। ਉੱਠਦੇ ਆ ਭਾਈ, ਬਸ ਉਹੀ ਦਿਨ ਡੇਲੀ ਦੀ ਡੇਲੀ ਹਨਾ। ਕੁਛ ਤਾਂ ਲਾਈਫ ਤੋਂ ਤਾਂ ਹੀ ਬੋਰ ਹੋਏ ਪਏ ਆ ਹਨਾ, ਡੇਲੀ ਦੇ ਡੇਲੀ ਉਹੀ ਕੰਮ, ਉਹੀ ਦਿਨ, ਉਹੀ ਆਪਾਂ, ਉਹੀ ਸਾਰਾ ਕੁਝ ਹਨਾ। ਉੱਠਣਾ ਇੱਕ ਐਂ ਲੱਗ ਰਿਹਾ ਨਾ ਜ਼ਿੰਦਗੀ ਇੱਕ ਟਾਈਮ ਲੂਪ 'ਚ ਫਸੀ ਹੋਈ ਹੈ, ਇੱਕ ਟਾਈਮ ਲੂਪ ਚੱਲ ਰਹੀ ਹੈ ਵੀ ਘੁੰਮ ਫਿਰ ਕੇ ਫੇਰ ਉਦਾਂ ਹੀ ਉਦਾਂ ਹੀ ਸਟਾਰਟ ਹੋ ਗਿਆ, ਉਦਾਂ ਹੀ ਮੁੱਕ ਗਿਆ, ਉਦਾਂ ਹੀ ਸਟਾਰਟ ਹੋਇਆ, ਉਦਾਂ ਹੀ ਮੁੱਕ ਗਿਆ। ਵੀ ਇੱਕ ਟਾਈਮ ਲੂਪ 'ਚ ਹੀ ਵਰਕ ਕਰ ਰਿਹਾ ਸਾਰਾ ਕੁਝ ਹਨਾ, ਵੀ ਕੋਈ ਡਿਫਰੈਂਟ ਨਹੀਂ ਹੁੰਦਾ ਹੈਗਾ। ਤੇ ਚਲੋ ਛੱਡੋ, ਕੋਈ ਨਾ ਭਾਈ, ਬੱਚੇ ਬੁੱਚੇ ਕੱਢਦੇ ਆ ਬਾਹਰ। ਧੁੱਪਾਂ ਧਾਪਾਂ ਪੂਰੀਆਂ ਤਕੜੀਆਂ ਲੱਗੀਆਂ ਹੋਈਆਂ ਬਈ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ। ਤੇ ਛੋਟੇ ਬੱਚੇ ਬਹਾਉਣੇ ਆ ਬਾਹਰ, ਵੱਡੇ ਤਾਂ ਤੁਹਾਨੂੰ ਪਤਾ ਹੀ ਹੈ ਬੰਦ ਹੀ ਆ ਆਪਣੇ ਹਨਾ। ਚਲੋ ਲਾਈਏ ਫੋਨ ਟਾਈਮ ਲੈਪਸ ਤੇ ਲਾਈਟਾਂ ਲੂਟਾਂ ਕਰੀਏ ਬੰਦ। ਹਾਂਜੀ, ਛੋਟੇ ਬੱਚਿਆਂ ਦੀ ਮੈਡੀਸਨ ਚੱਲ ਰਹੀ ਹੈ ਜੀ ਅੱਖਾਂ 'ਚ ਪਾਉਣ ਵਾਲੀ, ਠੀਕ ਹੈ। ਚਾਰ ਬੱਚਿਆਂ ਦੇ ਇੱਧਰ ਪਾਤੀ, ਤਿੰਨ ਸਹੀ ਤੇ ਇੱਕ ਟੰਗ ਭੰਨੀ ਵਾਲੇ ਬੱਚੇ ਦੇ ਹਨਾ ਵਿਚਾਰੇ ਦੇ। ਤੇ ਹੁਣ ਆਪਾਂ ਯਾਰ ਮੈਨੂੰ ਐਂ ਕੱਲ ਲੱਗਾ ਸਵੇਰੇ ਕੋਈ ਆਇਆ, ਚਲੋ ਛੱਡ। ਤੇ ਇੱਧਰੋਂ ਵੀ ਚਾਰ ਬੱਚਿਆਂ ਦੇ ਪਾਉਣੀ ਮੈਡੀਸਨ ਪਾਈ। ਹਾਂਜੀ, ਤੇ ਬੱਚੇ ਕੱਢਤੇ ਆ ਜੀ ਬਾਹਰ ਆਪਾਂ, ਜਿਹੜੇ ਬਾਹਰ ਕੱਢਣ ਵਾਲੇ ਹੁੰਦੇ ਆ, ਠੀਕ ਹੈ ਕਿ ਨਹੀਂ? ਤੇ ਇੱਕ ਮਿੰਟ ਰੁਕੋ, ਉਧਰ ਗਾਜਾਂ ਲੰਬੀ ਵੀ ਆਇਆ ਹੋਇਆ ਮੇਰੇ ਵੀਰੋ, ਕਹਿੰਦੇ ਅਰਮਾਨ ਲੰਬੀ ਦੇਖਦਾ ਨਹੀਂ ਭਾਈ ਨੇਰੇ 'ਚ। ਲਾਈਟਾਂ ਲੂਟਾਂ ਬੰਦ ਕਰੀਏ ਭਾਈ ਇੱਧਰੋਂ। ਇੱਕ ਤਾਂ ਬੜੀ ਗੰਦੀ ਆਦਤ ਆਈ ਯਾਰ, ਲਾਈਟਾਂ ਬਾਰਾਂ ਇੱਕ ਵਜੇ ਬੰਦ। ਆ ਉਹ ਕਿਵੇਂ ਓਏ?
ਠੀਕ ਹੈ, ਜਮਾ ਜਮਾ।
ਓਕੇ ਨਾ ਵੀ ਮੁੰਡੇ ਨੂੰ ਕੈਮਰੇ 'ਚ ਕੈਪਚਰ ਕਰ ਲਿਆ। ਅੱਜ ਫੇਰ ਗੇੜਾ ਮਾਰਿਆ ਚੰਦਰੇ ਨੇ ਤਿਆਰ ਹੋ ਕੇ।
ਹਟੇ ਨਹੀਂ, ਕੈਪਚਰ ਕਰ ਲਿਆ,
ਕੈਪਚਰ ਕਰ ਲਿਆ, ਉਹ ਵੀ ਤਿਆਰ ਹੋ ਕੇ ਉਹਦੇ ਅੱਖ ਨਾ ਨਾ ਪੂਰੇ ਬੰਨਾ ਬਣਿਆ ਪਿਆ ਪੂਰਾ ਵਧੀਆ, ਐ ਕੱਪੜੇ ਕੁਪੜੇ ਪਾ ਕੇ ਪੂਰਾ ਵਧੀਆ ਬਣਿਆ ਪਿਆ।
ਤਿਆਰ ਤਾਂ ਕਾਦੇ ਕਦੇ।
ਬਾਬਾ ਇੱਕ ਹੋਰ ਕੰਮ ਮਾੜਾ ਹੋ ਗਿਆ, ਘੁੱਗੀ ਵਿਛੋੜਾ ਪਾ ਗਈ।
ਓਹੋ, ਸਦੀਵੀ ਵਿਛੋੜਾ।
ਹੂੰ।
ਉਹ ਬਿਮਾਰ ਸੀਗੀ, ਮੈਨੂੰ ਤੇ ਚੋਬਰ ਨੂੰ ਕੱਲ ਪਤਾ ਲੱਗਾ ਸੀ ਬਿਮਾਰ ਹੈ। ਕੱਲ ਡਾਊਨ ਵਾਲੀ ਸੀ ਕੰਡੀਸ਼ਨ। ਇਹ ਪਾਣੀ ਪੂਣੀ ਹਾਂ, ਨਹੀਂ ਮਤਲਬ ਨਾ ਪਹਿਲਾਂ ਬਾਹਰ ਨਹੀਂ ਨਿਕਲਦੇ ਸੀ, ਤੈਨੂੰ ਪਤਾ ਹੈ।
ਇੱਕ ਥਾਂ ਤੇ ਬੈਠੀ ਹੋਊਗੀ ਇਕੱਠੀ ਇਹ। ਝਾਂਡੀ ਖਿਲਾਰ ਕੇ।
ਹੁਣ ਜਦੋਂ ਮਾੜਾ ਹੀ ਬਾਹਰ ਖੁੱਲਾ ਰਿਹਾ ਸੀਗਾ ਤੇ ਬਾਹਰ ਨਿਕਲਣ ਨੂੰ ਕਰਦੇ ਸੀਗੇ, ਬਾਹਰ ਨਿਕਲਣ ਨੂੰ ਕਰਦੇ ਸੀਗੇ, ਰੋਜ਼ ਬਾਹਰ ਨਿਕਲਦੀ ਸੀ ਹੁਣ ਡੇਲੀ ਇਹ।
ਹੂੰ। ਤੇ ਉੱਡੀ ਦਾ ਤਾਂ ਹੈ ਨਹੀਂ।
ਹਾਂ, ਉੱਡੀ ਦਾ ਤਾਂ ਹੈ ਨਹੀਂ ਸੀ, ਪੱਲਾ ਟੁੱਟਿਆ ਸੀ ਵਿਚਾਰੀ ਦਾ। ਤੇ ਸਾਨੂੰ ਲੱਗ ਗਿਆ ਪਤਾ ਵੀ ਕੰਡੀਸ਼ਨ ਡਾਊਨ ਹੋਈ ਜਾਂਦੀ ਇਹਦੀ, ਤਾਂ ਕਰਕੇ ਕੱਲ ਪਾਣੀ ਪੂਣੀ ਪਿਆਇਆ ਸੀ ਐਂ ਤਾਂ ਇਹਨੂੰ ਅਸੀਂ ਤੇ, ਪਰ ਨਹੀਂ, ਮਰ ਗਈ ਬਈ ਵਿਚਾਰੀ। ਕਿੰਨੇ ਸਾਲ ਹੋ ਗਏ ਸੀ ਨਾ ਆਪਣੇ? ਦੋ ਸਾਲ ਤਾਂ ਹੋ ਗਏ ਆਰਾਮ ਨਾਲ ਨਾ।
ਜੇ ਉਦੋਂ ਇੱਥੇ ਆਏ ਉਦੋਂ ਹੀ ਆ।
ਹਾਂ, ਬਹੁਤ ਟਾਈਮ ਜੀ, ਦੋ ਤਿੰਨ ਸਾਲ ਹੋ ਗਏ ਸੀ ਵਿਚਾਰੀ ਨੂੰ। ਅੱਜ ਵਿਛੋੜਾ ਪਾ ਗਈ ਬਈ ਆਪਣੇ ਘੁੱਗੀ।
ਆ ਉੱਤੇ ਰੱਖ ਦੀ।
ਅੱਜ ਦਾ ਪੱਲਾ ਟੁੱਟਿਆ ਸੀਗਾ ਕਿਤੇ ਕੁਛ ਭਰਾ ਹੁਣ ਕਮੈਂਟਾਂ 'ਚ ਐਵੇਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਕੁਛ ਕੁਛ ਕਾ ਜਿਹੜੇ ਵਿੱਚ ਹਨਾ ਕਿਤੇ ਐਵੇਂ ਫਾਲਤੂ ਭੈਣੀ ਹੋਈ ਜਾਣ ਵੀ ਇਹਨੂੰ ਵੀ ਡਾ ਦਿੰਦੇ ਤੁਸੀਂ।
ਨਹੀਂ ਨਹੀਂ ਨਹੀਂ, ਟੁੱਟਿਆ ਕੀ?
ਹੁਣ ਆਹ ਦੇਖ ਲਓ, ਉੱਡ ਜਾਂਦੀ ਇਹ ਜਦੋਂ ਦਾ ਪੱਲਾ ਹੀ ਹੈ ਨਹੀਂਗਾ ਵਿਚਾਰੀ ਦਾ, ਉੱਡਦੀ ਕਿੱਥੋਂ ਇਹ ਹਨਾ। ਇੱਕ ਪੱਲਾ ਟੁੱਟਿਆ ਸੀਗਾ ਇਹਦਾ, ਬਾਜ ਤੋਂ ਛਡਾਈ ਸੀਗੀ ਪਹਿਲਾਂ ਹੀ ਵਿਚਾਰੀ ਇਹ। ਤੇ ਚਲੋ ਬਹੁਤ ਟਾਈਮ ਰਹੀ ਆ ਆਪਣੇ ਕੋਲੇ ਯਾਰ ਇਹ ਬਈ।
ਗੋਲਾ ਭਾਣਾ ਇੱਕ ਜਾ ਕੇ ਵੱਜਿਆ ਸੀ।
ਹੂੰ, ਚਲ ਗੋਲਾ, ਗੋਲਾ ਤਾਂ ਪੂਰਾ ਜਾਨ ਚ ਹੈ।
ਉੱਤੇ ਬੈਠਾ ਮੈਂ ਤੁਰਿਆ ਗਿਆ। ਆਏ ਆਇਆ, ਇੱਥੋਂ ਆਏ ਜਾ ਕੇ ਕੰਧ ਨਾਲ ਵੱਜਿਆ।
ਹਾਂ, ਇਹਦਾ ਪੂਰਾ ਜਾਨ ਚ ਹੈ ਹਜੇ ਸ਼ੇਰ ਗੋਲਾ ਤਾਂ। ਚਲੋ ਕੋਈ ਨਾ ਯਾਰ, ਤੇ ਬਹੁਤ ਜ਼ਿਆਦਾ ਯਾਰ ਆਹ ਗਲਤ ਹੋਇਆ ਕੰਮ ਘੁੱਗੀ ਵਾਲਾ।
ਆਪਾਂ ਬਹੁਤ ਰੈਸਕਿਊ ਕਰਦੇ ਨਾ ਚੀਜ਼ਾਂ।
ਚਲੋ ਕੋਈ ਨਾ ਭਾਈ। ਹੁਣ ਭਾਈ ਜੀ ਗੁੱਲੀ ਡੰਡਾ ਜਾਨਵਰਾਂ ਨੂੰ, ਠੀਕ ਹੈ, ਸਵੇਰ ਦੇ ਟਾਈਮ ਗੁੱਲੀ ਡੰਡਾ ਚੱਲੂ ਮੇਰੇ ਵੀਰੋ, ਠੀਕ ਹੈ, ਵੱਡੇ ਕਬੂਤਰਾਂ ਨੂੰ, ਬੱਚਿਆਂ ਵਾਲਿਆਂ ਨੂੰ। ਬਹੁਤ ਇੰਨਾ ਕੁ ਤਾਂ ਮੇਵੀ ਹੈ ਨਾ ਸੈੱਟ ਹੈ। ਚਲੋ ਭਾਈ ਆਇਓ ਬੱਤ, ਆਇਓ ਆਇਓ ਆਇਓ। ਲਓ ਜੀ, ਖੋਡਾ ਨੰਬਰ ਦੋ ਚ ਵੀ ਪਾ ਦੇ ਜੀ ਗੁੱਲੀ ਡੰਡਾ, ਗੁੱਲੀ ਡੰਡਾ, ਗੁੱਲੀ ਡੰਡਾ। ਵੇਖੋ ਭਾਈ ਤੇ ਭੱਜ ਗਏ ਕਬੂਤਰ ਇਹਨੂੰ। ਬਹੁਤ ਤਗੜੀ ਚੀਜ਼ ਆ ਬਈ ਇਹ, ਬਹੁਤ ਚੰਗੀ ਚੀਜ਼ ਹੈ। ਗੁੱਲੀ ਡੰਡਾ ਬਈ ਨਿਕਲਦਾ ਹੈ ਕਣਕ ਚੋਂ, ਠੀਕ ਹੈ, ਗੇਹੂੰ ਚੋਂ ਨਿਕਲਦਾ ਹੈ। ਬਹੁਤ ਚੰਗੀ ਚੀਜ਼ ਹੈ, ਤਾਕਤ ਵਾਲੀ ਚੀਜ਼ ਹੈ। ਕਣਕ 'ਚ ਹੁੰਦਾ ਬਈ ਗੁੱਲੀ ਡੰਡਾ, ਠੀਕ ਹੈ। ਤੇ ਤੁਹਾਨੂੰ ਚੱਕੀਆਂ ਹੁੰਦੀਆਂ ਜਿਹੜੀਆਂ ਆਪਣੀ ਆਟਾ ਚੱਕੀ ਹਨਾ, ਆਟਾ ਚੱਕੀ ਆ ਨਾਰਮਲ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ। ਚਲੋ ਆਟਾ ਚੱਕੀਆਂ ਤੋਂ ਥੋੜਾ ਸਸਤਾ ਮਿਲ ਜੂਗਾ ਇਹ, ਕੋਈ ਪੰਦਰਾਂ ਕੁ ਰੁਪਏ ਕਿਲੋ ਦੇ ਦਿੰਦੇ ਨੇ ਉਹ, ਪੰਦਰਾਂ ਵੀਹ ਰੁਪਏ ਹਨਾ, ਜਾਂ ਦਸ ਰੁਪਏ, ਤੇ ਪੰਸਾਰੀ ਪੱਚੀ ਤੀਹ ਰੁਪਏ ਕਿਲੋ ਦਿੰਦੇ ਆ ਇਹ ਚੀਜ਼ ਨੂੰ। ਤੇ ਬੜੀ ਤਾਕਤ ਹੈ ਇਹਦੇ 'ਚ ਯਾਰ, ਕਬੂਤਰਾਂ ਵਾਸਤੇ ਬਹੁਤ ਚੰਗੀ ਚੀਜ਼ ਹੈ ਗੁੱਲੀ ਡੰਡਾ, ਸਸਤਾ ਵੀ ਹੈ ਤੇ ਗੁਣਾਕਾਰੀ ਬਹੁਤ ਹੈ ਇਹ। ਗੱਲ ਗੱਲ ਮੁੱਕੀ ਹੈਰਾਨ ਵੀ ਆਹ ਚੀਜ਼ ਹੁੰਦੀ ਹੈ ਹਨਾ, ਤੇਲ ਬੀਜ ਹੁੰਦੇ ਆ ਇਹਦੇ 'ਚ, ਤਾਕਤ ਹੁੰਦੀ ਹੈ, ਪ੍ਰੋਟੀਨ ਮਿਨਰਲ ਵਗੈਰਾ ਬਹੁਤ ਸਾਰਾ ਸਮਾਨ ਹੁੰਦਾ ਇਹ 'ਚ। ਚਲੋ ਇਹਨਾਂ ਨੂੰ ਵੀ ਪਾਵਾਂ ਵੀ ਮੈਂ ਕਰਾਂ ਬੈਠ ਵਾਲਿਆਂ ਨੂੰ ਵੀ, ਆਪਣੇ ਲਈ ਭਾਰੀ ਹੋ ਲੈਣਾ। ਤੇ ਇਹ ਬੱਚਿਆਂ ਦੀ ਵੀ ਮੈਡੀਸਨ ਪਾ ਦੀ ਸਾਰਿਆਂ ਦੇ। ਇੱਕ ਬੱਚੇ ਦੀ ਕੰਡੀਸ਼ਨ ਜ਼ਿਆਦਾ ਡਾਊਨ ਆ ਵੀ, ਆਹ ਦੇਖੋ ਨਾ, ਇਹਦਾ ਬਹੁਤ ਬੁਰਾ ਹਾਲ ਆ ਯਾਰ, ਇਹਦਾ ਅੱਖਾਂ ਸੁੱਜ ਕੇ ਗੁਲ ਗੁਲ ਗਲੈਰ ਹੋਈਆਂ ਪਈਆਂ। ਬਾਕੀ ਤਾਂ ਠੀਕ ਆ ਸਭ, ਬਾਕੀ ਆਹ ਬੱਚੇ ਤਾਂ ਓਕੇ ਰਿਪੋਰਟਾਂ 'ਚ ਹੈ, ਠੀਕ ਹੈ। ਆਹ ਬੱਚੇ ਦੀ ਕੰਡੀਸ਼ਨ ਮਾੜੀ ਹੈ, ਇਹਦੇ ਵਾਸਤੇ ਆਪਾਂ ਗੋਲੀਆਂ ਕੁੱਟਦੇ ਜਿਹੜੀਆਂ ਸੱਤ ਅੱਠ ਗੋਲੀਆਂ ਨਹੀਂ ਲਿਆਂਦੇ ਮਿਕਸ ਵਾਲੀਆਂ, ਉਹ ਆਪਾਂ ਕੁੱਟਦੇ ਆ ਕੁੰਡੇ 'ਚ, ਉਹਨਾਂ ਨੇ ਫਰਕ ਪਾਉਣਾ ਨਾਲ ਦੇ ਨਾਲ ਉਹ ਗੋਲੀਆਂ ਨਾਲੇ ਟੀ ਇੰਜੈਕਸ਼ਨ ਤੇ ਨਾਲੇ ਆਹ ਚੀਜ਼ਾਂ ਜਦੋਂ ਤਿੰਨੇ ਲੱਗੀਆਂ ਨਾ, ਜਾਂ ਤਾਂ ਬਾਜੂ ਫਿਰ ਜਾਂ ਪੂਰੀ ਹੋ ਜਾਊਗਾ ਹਨਾ। ਬਾਕੀ ਇੱਧਰ ਆ ਇਹਨਾਂ ਨੂੰ ਪਾਣੀ ਪੂਣੀ ਧਰ ਦੇਣਾ, ਨੂੰ ਸਾਰਿਆਂ ਨੂੰ ਕਰਦੇ ਆ ਸੈਟਿੰਗ, ਬਸ ਚੱਲੀ ਜਾਂਦੀ ਹੈ। ਉੱਠਣ ਸਾਰ ਤਾਂ ਇਹ ਤਾਂ ਕੰਮ ਤੇ ਲੱਗ ਜਾਂਦੇ ਆ, ਨਾਲੇ ਇੱਧਰੋਂ ਲਾਈਟ ਭਜਾ ਦੀ ਹੈ। ਹਾਂਜੀ, ਦਵਾਈ ਕਰ ਲਈ ਕੁੱਟ ਕੇ ਤਿਆਰ। ਇਹਦੇ 'ਚ ਆਪਾਂ ਗੋਲੀਆਂ ਮਿਕਸ ਕੀਤੀਆਂ ਭਾਈ, ਤੁਹਾਨੂੰ ਦੱਸ ਦਿੰਦਾ ਮੈਂ, ਠੀਕ ਹੈ ਕਿ ਨਹੀਂ? ਇੱਥੇ ਹੀ ਪਿਆ ਰੈਪਰ। ਸਭ ਤੋਂ ਪਹਿਲੀ ਗੋਲੀ ਤਾਂ ਰੱਖ ਲਓ ਲਿਵ ਬਾਵਨ, ਲਿਵ ਬਾਵਨ ਹੋ ਗਈ। ਫਿਰ ਹੋ ਗਈ ਭਾਈ ਆਪਣੇ ਕੋਲੇ ਅਫਲੋਕਸਾਸੀਨ, ਠੀਕ ਹੈ ਕਿ ਨਹੀਂ? ਅਫਲੋਕਸਾਸੀਨ ਹੋ ਗਈ ਆਪਣੇ ਕੋਲੇ ਤੇ ਨੋਰਫਲੋਕਸ ਹੋ ਗਈ, ਠੀਕ ਹੈ। ਇਹ ਇੱਕ ਹੋ ਗਈ ਐਥਰੋਸੀਨ, ਬੈਟਨੀਸੋਲ, ਸੁਪਰਾਡੀਨ, ਟੈਰਾਮਾਈਸੀਨ ਤੇ ਬੀ ਕੰਪਲੈਕਸ ਦੇ ਕੈਪਸੂਲ। ਤੇ ਬਸ ਆਹ ਗੋਲੀਆਂ ਕੀਤੀਆਂ ਆਪਾਂ, ਸੱਤ ਅੱਠ ਗੋਲੀਆਂ ਐਡ ਕੀਤੀਆਂ ਇਹ 'ਚ, ਠੀਕ ਹੈ। ਤੇ ਕੁੱਟ ਕੇ ਬਣਾ ਲਿਆ ਪਾਊਡਰ ਇਹਦਾ ਵੀਰੇ। ਤੇ ਬਸ ਦੇਣ ਦਾ ਹਿਸਾਬ ਕਿਤਾਬ ਕੀ ਹੈ, ਇੱਕ ਚੁੰਡੀ ਸੁਬਾਹ, ਇੱਕ ਚੁੰਡੀ ਸ਼ਾਮ। ਮਤਲਬ ਕੁਛ ਵੀ ਹੋਇਆ ਕਬੂਤਰ ਨੂੰ, ਜ਼ੁਕਾਮ ਹੈ, ਗਲ ਗੁਲ ਖਰਾਬ, ਕੁਛ ਵੀ ਹੈ, ਬਿਮਾਰ ਬਮੂਰ ਆ, ਕੁਛ ਵੀ ਹੋਇਆ ਯਾਰ, ਆਲ ਇਨ ਵਨ ਹੈ ਇਹ। ਇੱਕ ਚੁੰਡੀ ਸੁਬਾਹ, ਇੱਕ ਚੁੰਡੀ ਸ਼ਾਮ, ਲਗਭਗ ਹਰੇਕ ਛੋਟੀ ਮੋਟੀ ਬਿਮਾਰੀ ਦਾ ਹੱਲ ਕਰ ਦਿੰਦੀ ਹੈ। ਤੇ ਵੱਡੇ ਲੈਵਲ ਵਾਲੀ ਬਿਮਾਰੀ ਦਾ ਨਹੀਂ ਹੱਲ ਹੁੰਦਾ ਇਹ ਤੋਂ, ਛੋਟੇ ਮੋਟੇ ਲੈਵਲ ਤੇ ਹਰੇਕ ਬਿਮਾਰੀ ਬਿਮਾਰੀ ਦਾ ਇਲਾਜ ਕਰ ਦਿੰਦੀ ਹੈ, ਠੀਕ ਹੈ ਜੀ। ਤੇ ਆਹ ਸੀਗਾ ਇਹਦੇ ਚ ਪਾਈ ਆਪਾਂ ਇੱਕ ਗੋਲੀ, ਦੋ ਗੋਲੀ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਗੋਲੀਆਂ ਪਾਈਆਂ ਬਈ ਆਪਾਂ ਇਹਦੇ 'ਚ। ਡਨ ਹੈਗਾ। ਕਹਿੰਦੇ ਅੜੇ ਕੇਸ ਕੱਢੇ ਮੀਤਾ ਤੇਰਾ ਯਾਰ ਵੱਲ ਗਏ, ਤਾਈਓ ਤਾਂ ਨਹੀਂ ਲੋਕੀ ਖਾਂਦੇ ਖਾਰ ਵੱਲ ਗਏ। ਸੀਤੋ ਵਾਲਾ ਤਾਂ ਨਹੀਂ ਹੈ।
ਕੱਦ ਮਧਰਾ ਨਾ।
ਹਾਂ, ਕੱਦ ਕੋ ਮਧਰਾ ਨਾ ਤਾਂ ਡਰਮ ਲਾਉਣਾ, ਡਰਮ ਤਾਂ ਲਾਉਣਾ ਪੈਣਾ ਨਾ।
ਦਵਾਈ ਖਾ ਰਹੇ ਆ।
ਮੀਤਾ ਯਾਰ ਸਾਡਾ ਬਈ ਅੜਿਆ ਕੇਸ ਨਿਕਲ ਗਿਆ ਅੱਜ ਹੈ। ਨਾ ਭਰਾਵਾ, ਇਹਦਾ ਬਾਹਲਾ ਮਹਿੰਗੀ ਮੁੱਲ ਦੀ ਹੈ ਇਹ, ਅੱਡਾ ਨਹੀਂ ਟਾਪਦਾ, ਇੱਥੇ ਸੱਟ ਜੂਗਾ ਉਹ ਰੇਸ ਜੀ ਮਰਾ ਕੇ। ਲਓ ਜੀ, ਬਾਰੀ ਵੀ ਆਪਣੀ ਲੱਗ ਚੁੱਕੀ ਹੈ। ਬਹੁਤ ਦਿਨਾਂ ਦਾ ਬੇਸਬਰੀ ਨਾਲ ਇਹ ਦਿਨ ਦਾ ਇੰਤਜ਼ਾਰ ਸੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਊਗਾ, ਬਾਰੀ ਲੱਗੀ ਤਾਂ ਬਚ ਗਏ ਆਪਾਂ, ਪਹਿਲਾਂ ਮਰੇ ਪਏ ਸੀ ਜਮਾਂ। ਚਲੋ ਹੁਣ ਪੱਕਾ ਕੰਮ ਕਰਾਵਾਂਗੇ, ਕੁੰਡੇ ਕਾਂਡੇ ਪੱਕੇ ਲੌਕ ਦੂਜੇ ਲਵਾਵਾਂਗੇ ਫਿੰਗਰਪ੍ਰਿੰਟ ਵਾਲੇ ਮੀਤੇ ਤੋਂ, ਫਿੰਗਰਪ੍ਰਿੰਟ ਵਾਲੇ ਖੁੱਲਣ ਜਿਹੜੇ ਇਹ ਕਰਦੇ ਹੀ ਕਰ।
It's tea time ਜੀ। ਮੁੰਡੇ ਥੱਕੇ ਪਏ, ਚਾਹ ਦੀ ਪਈ ਹੈ ਵਿਚਾਰਿਆਂ ਨੂੰ। ਲਓ ਮੁੰਡੇ, ਇੱਕ ਤਾਂ ਥੱਕ ਹੀ ਗਿਆ ਇਹ, ਸ਼ੈਡ ਆਉਣੀ ਹੋਵੇ ਸਰੀਰ ਇੱਕ ਦਾ ਤਾਂ।
ਲੱਸੀ ਵੱਧ ਪੀ ਲਈ ਸੀ।
ਲੱਸੀ ਵੱਧ ਪੀ ਲਈ, ਚਾਹ ਪਿਆ।
ਮੈਂ ਚਾਹ ਸੋਚੀ ਜਾਂਦਾ ਸੀ।
ਰਮਾਨ ਵੀਰੇ, ਚਾਹ ਪੀ ਲੈ। ਹੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਰਾਤ ਨੂੰ ਫਿਰ ਵਿਚਾਰਾ ਉਹ ਤੇ ਹੁੰਦਾ ਹੈ ਕਾ ਉਹ ਕੀ ਚਲਾਉਣਾ ਹੁੰਦਾ ਤੂੰ, ਉਹ ਬੀਜ ਦੇ ਹੁੰਦੇ ਆਪਾਂ ਸੁਪਰ ਸੀਡਰ ਤੇ ਨਾ, ਸੁਪਰ ਸੀਡਰ ਤੇ ਹੁੰਦਾ ਮੁੰਡਾ ਵਿਚਾਰਾ, ਤਾਂ ਕਰਕੇ। ਮੀਤਾ ਜੀ, ਚਾਹ ਮਿਲ ਗਈ, ਬਣ ਗਈ ਜੀ ਗੱਲ। ਮੈਂ ਕਿਹਾ ਸਵਾਦ ਹੀ ਲਿਆਤਾ ਜਮਾ। ਲੈ ਖੋਲ ਟੱਪ ਕੇ ਵੇਖੀ ਵੇਈ ਦੀ। ਪਹਿਲਾਂ ਨਾਲ ਪੱਤੀ ਲਵਾਈ ਤੋਂ ਹੈ, ਪੱਤੀ ਲਵਾਈ ਤੋਂ ਫਰਕ ਪਿਆ, ਪੱਤੀ ਲਵਾਈ ਤੋਂ ਵਾਕਈ ਫਰਕ ਪੈ ਗਿਆ ਹਨਾ ਪੂਰਾ।
ਪਹਿਲਾਂ ਨਾਲੋਂ ਸੌਖਾ ਹੋ ਗਿਆ। ਪੂਰਾ ਹੀ ਪਿਆ। ਹੁਣ ਤਾਂ ਟੱਪ ਕੇ ਭਾਈ ਜਾਂਦਾ ਪਰਾਣੀ।
ਨਹੀਂ ਨਹੀਂ ਯਾਰ, ਆ ਗਿਆ ਬਾਈ ਓਏ, ਸਵਾਦ ਆ ਕੰਮ ਦਾ। ਹੁਣ ਭੇੜ ਦੇ ਇਧਰੋਂ। ਗੇਟ ਹੁਣ ਆਪਣਾ ਜਮਾ ਬੰਦ ਹੋ ਗਿਆ, ਟੱਪਣ ਨੂੰ ਪੂਰਾ ਵੀ ਥਾਂ ਹੀ ਨਹੀਂ ਕਿਸੇ ਪਾਸੇ ਵੀ। ਇੱਧਰ ਤਾਂ ਗੇਟ ਖੁੱਲੇ ਨਹੀਂ, ਇੱਧਰੋਂ ਬੰਦ ਹੋ ਗਿਆ।
ਬਾਰੀ ਤਾਂ ਬੜਾ ਦੀ ਵੇਖੀ ਨੀ ਯਾਰ, ਜਦੋਂ ਉਰਾਂ ਨੂੰ ਆਉਂਦੀ ਨਾ ਹੋਰ ਹੀ ਲੱਗਦੀ ਹੈ।
ਹਾਂ, ਆਈ ਜੇ। ਨਹੀਂ ਨਹੀਂ, ਘੈਂਟ ਆ, ਘੈਂਟ ਆ।
ਓਏ ਆਹ ਕੀ ਵੇ, ਇੱਥੇ ਖੜ ਕੇ ਦੇਖੀ ਆਏ।
ਹਾਂ, ਨਹੀਂ ਨਹੀਂ, ਆ ਤਾਂ ਪੂਰੀ ਓਕੇ ਯਾਰ, ਸਿਰਾ ਲਾ ਦੀ ਯਾਰ ਮੀਤੇ ਨੇ ਬਾਰੀ, ਇਹੋ ਜਿਹੀ ਕੋਈ ਗੱਲ ਨਹੀਂ।
ਇਹ
ਓਕੇ ਰਿਪੋਰਟਾਂ ਚ ਆ ਵੀ ਲਿਓ ਦੀ ਆਹ ਸੰਗਲੀ ਵੀ ਲੋਡ ਕਰਾਤੀ। ਲਿਓ ਇੱਧਰ ਦੇਖ ਓਏ, ਆ ਵੀ ਚੋਕ ਚੇਨ ਵੀ ਸੈੱਟ ਕਰਾਤੀ ਮੀਤੇ ਤੋਂ ਵਢਾ ਕੇ ਨਾ ਤੇ ਛੋਟੀ ਕਰਾਤੀ। ਛੱਡੀ ਇੱਕ ਮਿੰਟ ਦੇਖੀਏ, ਐਨ ਜਮਾ ਇੱਕ ਨੰਬਰ ਚ ਹਨਾ।
ਸਹੀ ਹੈ ਜਮਾ।
ਉਹ ਇੱਕ ਅੱਧੀ ਕੜੀ ਹੋਰ ਕਢਾਉਂਦੇ ਨਾ ਆਪਾਂ ਤੇ ਫਿਰ ਵੀ ਗੱਲ ਬਣ ਜਾਣੀ ਸੀ।
ਚੱਲ ਕੋਈ ਨਹੀਂ, ਮੈਂ ਇੱਕ ਹੋਰ ਕਢਾਉਣੀ ਫਿਰ ਆਹ ਬਾਲੀ ਨਾ ਖਿੱਚੀ ਇਹਨੂੰ।
ਛੱਡੀ ਛੱਡੀ ਇੱਕ ਮਿੰਟ, ਇਹ ਛੱਡੀ ਥੱਲੇ ਛੱਡੀ, ਇਹ ਖੜ ਜਾ ਇੱਕ ਮਿੰਟ। ਨਹੀਂ ਨਹੀਂ, ਚੱਲ ਸਹੀ ਆ, ਹਜੇ ਵੀ ਗਲ ਮੈਂ ਢੱਕ ਗਿਆ ਉਹਦਾ ਵਿਚਾਰੇ ਦਾ। ਓਕੇ ਰਿਪੋਰਟਾਂ 'ਚ ਹੋਇਆ ਵੀ ਕੰਮ ਜਮਾ ਪੂਰਾ। ਲਈ ਉਹਦੀ ਚੇਨ ਵੀ ਸੈੱਟ ਕਰਾ ਦੀ ਮੀਤੇ ਤੋਂ ਤੇ ਪਰਦਾ ਪੂਰਾ ਹੀ ਹੋ ਗਿਆ।
ਵੇਖੋ ਇਹ ਪਰਦਾ ਕਿੰਨਾ ਰਹਿੰਦਾ।
ਸਹੀ ਗੱਲ ਹੈ, ਬੇਬੇ ਟੱਪੀ ਵੇ ਘਰਾਂ ਚੋਂ ਆਪਣੀ ਹਨਾ। ਮੈਂ ਬੇਬੇ ਵੇਖ ਬਾਰੀ ਲੋਈ ਘੈਂਟ ਆ ਨਾ ਕੰਮ। ਬੇਬੇ ਕਹਿੰਦੀ ਹਾਂ ਪੁੱਤ, ਨਾਲੇ ਪਰਦਾ ਹੋ ਗਿਆ ਵਧਗਾ। ਮੈਂ ਸਹੀ ਗੱਲ ਹੈ ਬੇਬੇ, ਪਰਦਾ ਚੰਗਾ ਹੁੰਦਾ, ਸਿਆਣਾ ਬੰਦਾ ਹਮੇਸ਼ਾ ਸਿਆਣੀ ਗੱਲ ਹੀ ਕਰਦਾ ਹੁੰਦਾ। ਹਾਂਜੀ, ਆਹ ਦੇਖੋ, ਡਨ ਹੈ ਜਮਾ ਕੰਮ ਜੀ, ਜਮਾ ਇੱਕ ਨੰਬਰ ਹੈ।
ਬਾਈਕ ਕੱਟ ਰਹੀ ਆ ਪਾਸੇ ਕਰ ਦਿੰਦੇ
ਡਰਮ ਡਰਮ ਪਾਸੇ ਕਰ ਦਿਓ ਤੇ ਐਨ ਮਾਹੌਲ ਇੱਕ ਨੰਬਰ ਬਣ ਗਿਆ ਯਾਰ ਵਾਕਈ।
ਪਰਾਂ ਹੋਇਆ
ਆ ਤਾਂ ਬਈ ਸੈੱਟ ਆ ਪੂਰਾ ਕੰਮ ਜਮਾ ਜਮਾ ਜੀ।
ਬਸ। ਜਿੰਦਰੇ ਕੁੰਡੇ ਲਾ ਲੋ।
ਹੁਣ ਬਣਦੀ ਗੱਲ ਆ, ਸੰਗਲੀ ਛੱਡੇ ਤੋਂ ਘੈਂਟ ਲੱਗਦੀ ਥੋੜੀ ਥੱਲੇ, ਥੋੜੀ ਲੌਂਕਦੀ ਹੋਵੇ ਨਾ ਇੱਥੇ ਜਾਏ ਖੁੱਲੀ ਜੇ ਇੱਥੇ ਆਏ, ਬਹੁਤ ਸੋਹਣਾ ਲੱਗ ਰਿਹਾ ਬਈ ਲਿਓ ਵਾਕਈ, ਜਿਵੇਂ ਮੁੰਡਾ ਹੀ ਬਣ ਗਿਆ, ਮੁੰਡਾ ਖੁੰਡਾ।
ਨਹੀਂ ਨਹੀਂ, ਢਿੱਲੀ ਕਰ ਦਿੰਨੇ ਆ, ਢਿੱਲੀ ਕਰ ਦਿੰਨੇ ਆ, ਲੈ ਦੂਜੀ ਫੜ ਲੈਣਾ। ਲੈ ਇੱਕ ਇੱਕ ਚੀਜ਼ ਹੋਰ ਐਂ ਲਾ ਇਹਦਾ।
ਵਾਹ ਬਈ ਵਾਹ, ਆਹੀ ਚੀਜ਼ ਦੇਖਣ ਨੂੰ।
ਕੰਨ ਨਾ ਦਿਖਾਈ, ਮੇਰੇ ਹੱਥ ਨਾ ਦਿਖਾਈ,
ਬਾਈ ਓਏ ਬਸ ਛੱਡ ਦੇ, ਨਜ਼ਰ ਲੱਗੂਗੀ ਮੈਨੂੰ ਲੱਗਦਾ ਕੁੱਤੇ ਨੂੰ ਕੁਛ ਹੋਊਗਾ ਆਪ ਨੂੰ।
ਦਿਖਾਈ।
ਇਹ ਕਲਿੱਪ ਨਹੀਂ ਪਾਉਂਦੇ ਆਪਾਂ।
ਦਾਣਾ ਪਾਣੀ ਕਰੀਏ ਜੀ ਰੈਡੀ ਕਬੂਤਰਾਂ ਦਾ, ਤੇ ਕਣਕ ਵੀ ਅੱਜ ਦੇ ਦਿਨ ਦੀ ਰਹੇਗੀ, ਕੱਲ੍ਹ ਨੂੰ ਕਰੀਏ ਹੱਲ। ਬਲਜੀਤ ਤੋਂ ਲਈਏ ਧਾਰ ਸ਼ਧਾਰ, ਨਹੀਂ ਘਰੋਂ ਕਰਦੇ ਕੋਈ ਭੰਨ ਘੜ ਹਨਾ। ਆ ਹੋਣੀ ਆ ਪੰਜ ਕਿਲੋ ਵਾਲੀ ਹਨਾ ਬਾਲਟੀ, ਮੇਬੀ ਪੰਜ ਕਿਲੋ ਵੀ ਆ, ਇੰਨੀ ਪਾ ਕੇ ਦੋ ਤਿੰਨ ਕੌਲੀਆਂ ਹੋਰ ਰੱਖ ਲਓ ਯਾਰ, ਵੀ ਇੱਕ ਦਿਨ ਦੀ ਡੇਲੀ ਦੀ ਛੇ ਕਿਲੋ ਖੁਰਾਕ ਹੋਣੀ ਹੈ ਕਬੂਤਰਾਂ ਦੀ ਆਪਣੀ। ਹਾਂ, ਪੰਜ ਤੋਂ ਛੇ ਕਿਲੋ ਡੇਲੀ ਦੀ ਖੁਰਾਕ ਹੈਗੀ ਆ, ਤੇ ਕੋਈ ਚੱਕਰ ਨਹੀਂ, ਬਲਜੀਤ ਨੂੰ ਕਰਦਾ ਫੋਨ ਆਪਾਂ ਤੇ ਹੱਲ ਹੋ ਜਾਣਾ ਆਪਣਾ। ਤੇ ਹੁਣ ਆਪਾਂ ਫਿਰ ਦਾਣਾ ਪਾਣੀ ਪਾਈਏ ਕਬੂਤਰਾਂ ਨੂੰ, ਬੱਚੇ ਬੁੱਚੇ ਕਰੀਏ ਅੰਦਰ ਲਾਈਏ ਹਨਾ ਸਾਰਾ ਕੁਝ। ਤੇ ਫੋਨ ਹੁਣ ਲਾ ਕੇ ਰੱਖਦੇ ਆਪਾਂ ਟਾਈਮ ਲੈਪਸ ਤੇ। ਹਾਂਜੀ ਮੇਰੇ ਦੋਸਤੋ, ਤੇ ਸਾਰੇ ਕਬੂਤਰਾਂ ਨੂੰ ਬਈ ਦਾਣਾ ਪਾਣੀ ਪਾਤਾ, ਵੱਡਿਆਂ ਨੂੰ, ਜਾਲ ਵਾਲਿਆਂ ਨੂੰ, ਬੱਚਿਆਂ ਨੂੰ ਤੇ ਬੈਠਕ ਵਾਲਿਆਂ ਨੂੰ ਵੀ। ਦਾਣਾ ਵੀ ਹੋ ਗਿਆ ਤੇ ਪਾਣੀ ਵੀ ਹੋ ਗਿਆ, ਠੀਕ ਹੈ ਜੀ। ਤੇ ਹੁਣ ਨੱਪ ਗਏ ਭਾਈ ਆਪਾਂ ਘੁੱਗੀ। ਆਹ ਟੋਹੇ ਦਾ ਨਾਪਦੀ ਨਹੀਂ ਬਈ, ਇੱਥੋਂ ਮੈਨੂੰ ਪਤਾ ਵੀ ਹੁਣ ਲੀਓ ਦਾ ਫਿਰ ਗਲ ਪੱਟਣਾ ਪਊਗਾ ਆਪਾਂ ਨੂੰ। ਯਾਰ ਕਾਲੇ ਖੰਭ ਕਿਹੜੇ ਦੇ ਆ ਓਏ? ਚਲੋ ਹੀ ਹੋਣੇ ਆ ਤਾਂ ਛੱਡੋ ਹਨਾ। ਇਹਨੂੰ ਇੱਥੇ ਆਪਾਂ ਨੱਪਾਂਗੇ ਬਈ ਆਪਾਂ ਵਿਚਾਰੀ ਨੂੰ, ਗਰੀਬਣੀ ਨੂੰ ਹਨਾ। ਕਿਹੜਾ ਇੱਥੇ ਰੱਖ ਦਿੰਨਾ ਮੈਂ ਇਹਨੂੰ। ਤੇ ਕੀ ਯਾਰ ਬਹੁਤ ਟਾਈਮ ਸਾਥ ਦਿੱਤਾ ਇਹਨੇ ਯਾਰ ਹਨਾ, ਜਿਹੜੇ ਆਪਣਾ ਦੋ ਸਾਲਾਂ ਨੂੰ ਆਪਣੇ ਕੋਲੇ ਸੀਗੀ ਹਨਾ। ਮੇਲ ਹੈ, ਫੀਮੇਲ ਨਹੀਂ ਆ। ਦੇਖੋ ਮੇਲ ਦਾ ਇੱਥੋਂ ਪਤਾ ਲੱਗ ਜਾਂਦਾ ਗੱਲ ਤੋਂ, ਮੇਲ ਹੈ। ਐ ਨਹੀਂ ਪਤਾ ਕਾਫੀ ਏਜ ਊਜ ਦਾ ਹੋਵੇ, ਇੰਨਾ ਵੀ ਨਹੀਂ ਕਹਿ ਸਕਦੇ ਆਪਾਂ। ਬਾਕੀ ਆਪਾਂ ਉਹਨਾਂ ਦੀ ਏਜ ਵੀ ਨਹੀਂ ਪਤਾ ਵੀ ਕਿੰਨੀ ਕੁ ਹੋਊਗੀ, ਮੇਬੀ ਕਬੂਤਰ ਜਿੰਨੀ ਤਾਂ ਹੋਣੀ ਚਾਹੀਦੀ ਕੋਈ ਵੀਹ ਬਾਈ ਸਾਲ। ਚਲੋ ਛੱਡੋ, ਤੇ ਬਸ ਇਹਨੂੰ ਨੱਪ ਦਈਏ ਬਈ ਵਿਚਾਰੇ ਨੂੰ ਹਨਾ। ਤੇ ਇੱਥੋਂ ਨਹੀਂ ਲਿਓ ਕੱਢਦਾ ਕਿਸੇ ਹਾਲਤ 'ਚ, ਇੱਥੇ ਨੱਪਦੇ ਇਹਨੂੰ। ਹੁਣ ਉੱਤੇ ਇਹਨੂੰ ਸਾਰੇ ਟੋਹੇ ਨੂੰ ਭਰ ਦੇਣਾ ਮਿੱਟੀ ਨਾਲ, ਠੀਕ ਹੈ। ਜੇ ਇੱਥੋਂ ਹੀ ਲਿਓ ਨੇ ਕੱਢਿਆ ਫੇਰ ਲਿਓ ਦੀ ਖੈਰ ਨਹੀਂ, ਇਹ ਬਹੁਤ ਖਰਾਮੀ ਹੈ। ਬਸ ਠੀਕ ਆ, ਬਾਕੀ ਛੋਟੀਆਂ ਡੱਡਾਂ ਨੂੰ ਵੀ ਦਾਣਾ ਪਾਣੀ ਪਾਤਾ ਬਾਈ ਹਨਾ। ਬਾਕੀ ਯਾਰ ਵਿਹਲੇ ਜਿਹੇ ਹੁੰਦੇ, ਐਡਾ ਕੋਈ ਖਾਸ ਕੰਮ ਜਿਹਾ ਨਹੀਂ ਹੁੰਦਾ ਯਾਰ ਹਨਾ। ਕਬੂਤਰ ਉਡਾਉਣ ਤੋਂ ਬਿਨਾਂ ਸਵਾਦ ਨਹੀਂ ਆਉਂਦਾ, ਇੱਕ ਗੱਲ ਤਾਂ ਵੇਖੀ ਐ ਮੈਂ। ਚਲੋ ਕੋਈ ਨਾ, ਨਵੀਂ ਪਨੀਰੀ ਬਸ ਉਡਾਉਣ ਲੱਗਾਂਗੇ। ਅੱਜ ਮੈਂ ਛੋਟੇ ਬੱਚੇ ਤਾਂ ਨਹੀਂ ਬਾਹਰ ਕੱਢੇ ਯਾਰ, ਮੈਨੂੰ ਐ ਨਾ ਉਧਰ ਹਰਖ ਚ ਆ ਕੇ ਟੰਗ ਭੰਨਦੀ ਸੀ ਮੈਂ ਇੱਕ ਦੀ। ਛੋਟੇ ਬੱਚੇ ਬਾਹਰ ਆਪਾਂ ਕੱਢਾਂਗੇ ਭਾਈ ਸਾਹਿਬ, ਤੁਸੀਂ ਐ ਹਿਸਾਬ ਲਾ ਲਓ ਵੀ ਜਦੋਂ ਬੱਚੇ ਪ੍ਰੋਪਰ ਆਹ ਖੁੱਡਿਆਂ ਚੋਂ ਬਸ ਜਿੱਦਣ ਚੱਕੇ ਨਾ ਬਾਹਰ ਕੱਢਣ ਨੂੰ, ਉਦਣ ਆਪਾਂ ਪਰਲੇ ਖੁੱਡੇ ਸ਼ਿਫਟ ਕਰਨੇ ਆ, ਉਦਣ ਬਾਹਰ ਕੱਢਣੇ ਆਪਾਂ ਵੀ, ਜਾਣੀ ਕਿ ਪੰਜ ਪੰਜ ਦਿਨ ਹੋਰ ਰੁਕ ਜਾਂਗੇ, ਪੰਜ ਦਿਨਾਂ 'ਚ ਹੋਰ ਪੂਰੀ ਗਰੋਥ ਹੋ ਜਾਣੀ ਹੈ ਬੱਚਿਆਂ ਦੀ ਵਧੀਆ। ਉਦੋਂ ਬਾਅਦ ਨਹੀਂ ਬੱਚੇ ਦਬਣ ਦਿੰਦੇ, ਫਿਰ ਆਪਾਂ ਦਵਾਈ ਬੂਟੀ ਦੇ ਕੇ ਫਿਰ ਅੱਖਾਂ ਨਹੀਂ ਖਰਾਬ ਹੋਣ ਦੇਣੀਆਂ ਉਹਨਾਂ ਦਾ ਆਪਾਂ, ਠੀਕ ਹੈ।
ਤੇ ਬਾਕੀ ਆਹ ਹਿਸਾਬ ਆ ਬਸ, ਠੀਕ ਹੈ। ਆ ਡੱਡਾ ਵੀ ਅੰਦਰ ਬੈਠੀਆਂ, ਇਹਨਾਂ ਚੋਂ ਇੱਕ ਬੱਚੇ ਦੀ ਕੰਡੀਸ਼ਨ ਬਾਹਲੀ ਮਾੜੀ ਆ ਤੇ ਬਾਕੀ ਤਾਂ ਸੈੱਟ ਆ ਹਨਾ। ਤੇ ਉਹ ਮਿਕਸ ਅਪ ਗੋਲੀਆਂ ਵਾਲਾ ਤੁਹਾਨੂੰ ਮੈਂ ਦੱਸਿਆ ਹਨਾ ਵੀ ਕਿੰਨੀਆਂ ਗੋਲੀਆਂ ਸੀ ਤੇ ਕਿਹੜੀਆਂ ਕਿਹੜੀਆਂ ਸੀਗੀਆਂ। ਹਾਂ ਸੱਚ ਬਈ, ਦੋ ਬੱਚੇ ਆਪਣੇ ਬਹਿੰਦੇ ਫਿਰਦੇ ਹੈਗੇ। ਇੱਕ ਤਾਂ ਹਰੀ ਬਿੱਠ ਦਾ ਬੱਚਾ ਲੱਗਿਆ ਮੈਨੂੰ, ਜਿਹੜਾ ਆਪਾਂ ਪਹਿਲਾਂ ਵਾਪਸ ਕੀਤਾ, ਠੀਕ ਹੈ ਜੀ। ਇੱਕ ਤਾਂ ਉਹ ਬੱਚਾ ਬਹਿੰਦਾ ਫਿਰਦਾ ਆਪਣੇ ਦੁਪਹਿਰ ਜੇ ਦਾ, ਤੇ ਮੰਨ ਕੇ ਚਲੋ ਆਸੇ ਪਾਸੇ ਬਹਿ ਬੂ ਜਾਂਦਾ ਕਿਤੇ, ਪਰ ਬੈਠਣਾ ਆਪਣੇ ਘਰ ਤੇ ਆਉਂਦਾ ਉੱਡ ਕੇ। ਤੇ ਇੱਕ ਬੱਚਾ ਫਿਰਦਾ ਕਾਲਾ ਚੀਨਾ, ਜਮਾਂਦਰੂ ਕਾਲੇ ਟੂਸਿਆ, ਕਾਲੀ ਟੌਰੀ ਆ ਬੱਚੇ ਦੀ। ਤੇ ਸੱਜੇ ਪਾਸੇ ਹਰਾ ਡੰਡਾ ਬਈ ਉਹਦੇ ਪੱਲੇ 'ਚ, ਸੱਜੇ ਪੱਲੇ 'ਚ ਖਿੱਚਵਾਂ ਐ ਹਰਾ ਡੰਡਾ, ਤੇ ਇੱਕ ਦੀ ਹੈਗੀ ਹਰੀ ਬਿੱਠ। ਦੋ ਬੱਚੇ ਆ ਕਾਲੇ ਚੀਨੇ ਜੇ ਬਹਿੰਦੇ ਫਿਰਦੇ ਆਪਣੇ ਯਾਰ। ਮੈਂ ਤਾਂ ਬੱਚੇ ਅੰਦਰ ਕਰਤੇ ਉਹਨਾਂ ਨੂੰ ਵੇਖ ਕੇ, ਨਹੀਂ ਤਾਂ ਮੈਨੂੰ ਐਂ ਲੱਗਦਾ ਆਪਣੇ ਛਤਰੀਆਂ ਦੇ ਬੱਚੇ ਬੈਠੇ ਹੁੰਦੇ ਤਾਂ ਉਹਨਾਂ ਨੇ ਦੇਖ ਕੇ ਬੈਠ ਹੀ ਜਾਣਾ ਸੀਗਾ, ਜਿਹੜੇ ਹਿਸਾਬ ਤੇ ਇੱਥੇ ਫਿਰਦੇ ਸੀਗੇ ਵਿਚਾਰੇ। ਗੇਟ ਲੱਗ ਗਿਆ ਜੀ, ਗੇਟ ਤਾਂ ਲੱਗੇ ਸੀ, ਬਾਰੀ ਲੱਗ ਗਈ ਜੀ, ਪਰਦਾ ਹੋ ਗਿਆ ਘਰ ਦਾ, ਪਰਦਾ ਚੰਗਾ ਹੁੰਦਾ। ਲਓ ਭਾਈ, ਆਹ ਫਾਇਦਾ ਗੇਟ ਦਾ, ਠੀਕ ਹੈ। ਤੇ ਲੱਗਦਾ ਤੇ ਕੰਮ ਹੋਰ ਕਰਿਆ ਜਾਂਦਾ ਭਾਈ, ਵਾਲ ਕਟਾ ਜਾਂਦੇ ਵੀਰੇ, ਠੀਕ ਹੈ, ਹੇਅਰ ਕੱਟ ਕਰਾਤੇ। ਮੈਂ ਅੱਜ ਨਾ ਵਿਹਲਾ ਬੈਠਾ ਸੀ, ਅਸੀਂ ਗਏ ਸੀ ਬਲਜੀਤ ਕੋਲੇ ਕਣਕ ਸਿੱਟਣ ਬਈ। ਸੱਚ ਹਾਂ, ਕੰਮ ਤਿੰਨ ਕਰਿਆਂਦੇ ਮੈਂ। ਬਲਜੀਤ ਕਦੋਂ ਕੋਲੇ ਕਣਕ ਲੈ ਗਏ ਸੀਗੇ ਕਬੂਤਰਾਂ ਵਾਸਤੇ, ਉਹ ਕਰਾਉਣ ਨੂੰ, ਸੈੱਟ ਕਰਾਉਣ ਨੂੰ, ਮਤਲਬ ਵੀ ਸਾਫ਼ ਕਰਾ ਕੇ ਲਿਆਉਣ ਨੂੰ। ਕਣਕ ਕਿੰਨੀ ਮਰਜ਼ੀ ਸਾਫ਼ ਹੋਵੇ, ਮੈਂ ਬਲਜੀਤ ਤੋਂ ਕਣਕ ਚੱਕੀ ਤੇ ਜਾ ਕੇ ਸਾਫ਼ ਕਰਾ ਕੇ ਲਿਆਉਣਾ ਨਾ, ਪੂਰੀ ਇੱਕ ਨੰਬਰ ਸੀਸੀ ਵਰਗੀ ਬਣਾ ਕੇ। ਮੈਂ ਗਿਆ ਤਾਂ ਸੀਗਾ ਇੱਕ ਤਾਂ ਕਣਕ ਸਿੱਟਣ, ਇੱਕ ਗਿਆ ਸੀ ਮੈਂ ਵੀਡੀਓ ਅਪਲੋਡ ਕਰਨ ਬਲਜੀਤ ਦੀ ਚੱਕੀ ਤੇ ਨਾ, ਵਾਈਫਾਈ ਤੇ ਵੀਡੀਓ ਵੀ ਅਪਲੋਡ ਕਰਿਆ ਜਾਂਦੀ, ਕਣਕ ਵੀ ਸਿੱਟ ਜਾਂਦੀ। ਤੇ ਇਹਦੀ ਦੁਕਾਨ ਪਈ ਸੀ ਹਨਾ, ਮਤਲਬ ਵਿਹਲੇ ਹੀ ਬੈਠਾ ਸੀਗਾ ਇਹ, ਖੁੱਲੀ ਪਈ ਦੁਕਾਨ, ਪਰਦੇ ਪਾਸੇ ਸੀਗਾ ਇਹਦਾ ਭਾਵ, ਦੁਕਾਨ ਤਾਂ ਖੁੱਲੀ ਹੁੰਦੀ ਆ। ਵਿਹਲੇ ਬੈਠ ਸੀ, ਮੈਂ ਕਿਹਾ ਯਾਰ ਵਾਲ ਕੱਟ ਹਨਾ, ਤੇ ਥੋੜੇ ਟਾਈਮ 'ਚ ਹੀ ਤਿੰਨ ਕੰਮ ਹੋ ਗਏ। ਤੇ ਲਿਓ ਪ੍ਰੀਤੀ ਨੂੰ ਛੱਡ ਦਗੇ ਹੁਣ। ਬਾਕੀ ਵਾਲ ਠੀਕ ਆ, ਬਰੀਕ ਕਰਾ ਜਾਂਦੇ। ਦੇਖੋ ਯਾਰ, ਮੈਂ ਬਾਬੇ ਪਹਿਲਾਂ ਮੁਕਾਬਲੇ ਨਾ ਮਾੜੇ ਮੋਟੇ ਮੈਂ ਨਾ ਯਾਰ ਭੈੜੇ ਲੱਗਦੇ ਨਾ ਯਾਰ, ਭਰਮੇ ਵਾਲੇ ਯਾਰ, ਤਾਂ ਬਰੀਕ ਗਿੱਚੀ ਵੀ ਬਰੀਕ ਹੋ ਗਈ ਨਾ ਯਾਰ ਬ్రో। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਠੀਕ ਆ ਬਸ ਨਾ ਹੁਣ ਪੈਰ ਪੂਰ ਮੂੰਹ ਧੋਏ ਯਾਰ, ਨਹਾਉਣ ਨੂੰ ਤਾਂ ਨਹੀਂ ਜੀ ਕੀਤਾ ਅੱਜ। ਸਰੀਰ ਅੱਜ ਵੀ ਕਾਫੀ ਡਾਊਨ, ਅੱਜ ਤਾਂ ਕੁਝ ਜ਼ਿਆਦਾ ਹੀ ਡਾਊਨ ਫੀਲ ਹੋ ਰਿਹਾ ਹਨਾ। ਤੇ ਓਕੇ ਆ ਬਸ, ਚਲੋ ਗੇਮ ਨੂੰ ਖੇਡ ਕੇ ਟਾਈਮ ਪਾਸ ਕਰਦੇ ਆ ਫਿਰ ਆਪਾਂ। ਲੈ ਲਈ ਉਹਨੂੰ ਛੱਡ ਲਈ, ਨਾਲੇ ਸੌਂ ਸੌਂ ਲਏ ਤੇ ਦੋ ਮਿੰਟ ਬੱਚਿਆਂ ਦੇ ਝਾਤੀ ਮਾਰਿਆ ਵਾ ਯਾਰ, ਜੀ ਤਾਂ ਨਹੀਂ ਕਰਦਾ ਨਾ। ਮੈਂ ਮੈਡੀਸਨ ਵੀ ਪਾਉਣੀ ਆ ਹਜੇ ਕੁਛ ਕੁ ਬੱਚਿਆਂ ਨੂੰ ਦੇਣੀ ਵੀ ਸੀ, ਜਿਹੜੀ ਕੁੱਟੀ ਸੀਗੀ ਆਪਾਂ ਗੋਲੀਆਂ ਜੀ ਨਾ। ਲਓ ਜੀ, ਦਿਓ ਦਾ ਲਿਓ ਨੂੰ ਕਰਤਾ ਨੇ ਆਪਦਾ ਕੰਮ ਫੇਰ ਚੰਦਰੇ ਨੇ। ਮੈਂ ਨਾ ਆਹ ਕੇਬਲ ਦੇ ਬਈ ਹਜੇ ਤੱਕ ਪੈਸੇ ਵੀ ਨਹੀਂ ਪੇ ਕਰਕੇ ਆਂਦੇ ਸੀਗੇ। ਆਹ ਜਿਹੜੀ ਤੁਹਾਨੂੰ ਦੱਸਿਆ ਸੀ ਸਿਰਾ ਕੇਬਲ ਹਨਾ, ਤੁਹਾਨੂੰ ਦਿਖਾਈ ਸੀ ਮੈਂ ਇਹ। ਐਂ ਕਰੇ ਖੁੱਲ ਕੇ ਡਬਲ ਵਾਲੀ ਸੀਗੀ। ਇੱਕ ਮਿੰਟ ਰੁਕੋ, ਆ ਦੇਖੋ ਜਿਵੇਂ ਵੀ ਇੱਥੋਂ ਆ ਵਧੀਆ ਆਪਣਾ ਪਾਵਰ ਬੈਂਕ ਵੀ ਚਾਰਜ ਕਰ ਦਿੰਦੀ ਸੀ ਤੇ ਆਪਣਾ ਆਈਫੋਨ ਵੀ ਚਾਰਜ ਕਰ ਦਿੰਦੀ ਸੀ ਹਨਾ। ਤੇ ਲਿਓ ਨੇ ਇਹਨੂੰ ਚਾਰਜ ਕਰਤਾ। ਇਹ ਦੂਜੇ ਪਾਸੇ ਵੀ ਡਬਲ ਸੀ ਗਿਆ, ਦੇਖੋ ਦੂਜੇ ਪਾਸੇ ਵੀ ਇਧਰੋਂ ਇੰਨਾ ਸੀਗੀ। ਹਟ ਜੋ, ਖੁੱਲ ਜਾ ਪੈਣਾ ਜੇ, ਮਤਲਬ ਆ ਵੀ ਚੱਬੀ ਪਈ ਜਾਣੇ ਓਏ ਚੰਦਰੇ ਨੇ।
ਆ ਦੇਖੋ, ਕਰਤਾ ਕੰਮ ਬਈ, ਨਿਬੇੜਤਾ ਕੰਮ ਇਹਦਾ। ਚੱਲ ਆਪਣੇ ਆ ਲੈ, ਆ ਲੋਡ ਕਰਕੇ ਵਧੀਆ ਬਣਾ ਦੇ ਲਈ, ਇੱਕ ਨੰਬਰ ਕਰਤਾ ਮਾਹੌਲ। ਤੇ ਹੁਣ ਸੁੱਤਾ ਪਿਆ ਆਰਾਮ ਦੇ ਨਾਲ, ਜਮਾਂ ਬੇਫਿਕਰ ਹੋ ਗਈ, ਮੈਂ ਤਾਂ ਕੁਛ ਕੀਤਾ ਹੀ ਨਹੀਂ ਨਾ ਜੀ। ਕਹਿੰਦਾ ਆਪਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ ਇੱਥੇ ਹਨਾ, ਇੰਨਾ ਬੇਫਿਕਰ ਨਾਲ ਸੁੱਤਾ ਪਿਆ। ਚਲੋ ਕੋਈ ਗੱਲ ਨਹੀਂ, ਜਾਨਵਰ ਆ ਯਾਰ, ਇਹਨੂੰ ਇੰਨੇ ਵਿਚਾਰੇ ਨੂੰ ਅਕਲ ਹੁੰਦੀ ਤਾਂ ਗੱਲਾਂ ਹੀ ਕਾਹਦੀਆਂ ਹਨਾ। ਫਿਰ ਜਾਨਵਰਾਂ ਨੂੰ ਭੋਲੇ ਆ ਤਾਂ ਕੁਛ ਨਹੀਂ ਹੁੰਦਾ ਹਨਾ, ਜਿਵੇਂ ਆਪਣੇ ਕਬੂਤਰ ਭੋਲੇ ਆ ਵਿਚਾਰੇ, ਇਹ ਵੀ ਭੋਲਾ ਪੰਛੀ ਆ ਆਪਣਾ। ਹੂੰ ਕੁਛ ਨਹੀਂ ਪਤਾ ਇਹਨੂੰ, ਤਾਂ ਹੀ ਤਾਂ ਇਹਨੇ ਤੋੜ ਕੇ ਬੇਫਿਕਰ ਨਾਲ ਸੁੱਤਾ ਪਿਆ। ਇਹਨੂੰ ਕਿਹੜਾ ਕੋਈ ਮਨ ਚ ਰਿਗਰੇਟ ਆ ਜਾਂ ਕੋਈ ਇਹਨੂੰ ਆਇਆ ਵੀ ਮੈਂ ਭੈਣ ਚੋ ਤੋੜਤੀ ਤੇ ਨੁਕਸਾਨ ਕਰਤਾ ਹਨਾ। ਇਹਨੂੰ ਤਾਂ ਆਇਆ ਬਸ ਚੀਜ਼ ਸੀਗੀ ਚੱਬਤੀ ਮੈਂ ਤਾਂ, ਫਿਰ ਕੀ ਹੈ, ਕਿੱਡੀ ਗੱਲ ਹੈ ਹਨਾ। ਤੇ ਚਲੋ ਆਪਾਂ ਵੀ ਅੱਗੋਂ ਕਾਹਤੋਂ ਗੁੱਸਾ ਕਰਨਾ ਯਾਰ, ਫਿਰ ਕੀ ਹੈ। ਇਹ ਨੂੰ ਤਾਂ ਵਿਚਾਰੇ ਨੂੰ ਸਮਝ ਹੀ ਹੈ ਨਹੀਂ ਹਨਾ। ਗੁੱਸਾ ਤਾਂ ਉਹਨਾਂ ਦਾ ਆਉਂਦਾ ਜਿਨ੍ਹਾਂ ਨੂੰ ਮੰਨ ਕੇ ਚੱਲ ਵੀ ਸਾਰਾ ਕੁਝ ਪਤੇ ਪਤਾ ਹੁੰਦੇ ਸੁਣਦਿਆਂ ਵੀ ਜਿਹੜੇ ਚੰਗੀਆਂ ਮਾੜੀਆਂ ਕਰਦੇ, ਉਹਨਾਂ ਦਾ ਗੁੱਸਾ ਆਉਂਦਾ। ਜਿਹੜੀ ਚੀਜ਼ ਨੂੰ ਸਮਝ ਹੀ ਹੈ ਨਹੀਂ, ਸੋਚਣ ਸਮਝਣ ਦੀ ਕਪੈਸਿਟੀ ਹੈ ਨਹੀਂ ਜਿਹਦੇ ਕੋਲੇ, ਉਹ ਚੀਜ਼ ਨੂੰ ਤਾਂ ਕੀ ਕਹਿਣਾ ਆਪਾਂ। ਚਲੋ ਛੱਡੋ, ਸੌਂਦੇ ਹਾਂ ਵੀ ਲਗਭਗ ਇੱਕ ਵੱਜ ਗਿਆ ਹੋਣਾ ਹੈਗਾ, ਠੀਕ ਹੈ। ਤੇ ਬਸ ਕਰਦੇ ਹਾਂ ਵਲੌਗ ਦੀ ਐਂਡਿੰਗ। Okay, bye.